ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦਾ ਬਚਨ ਹੈ ਗੁਰਬਾਣੀ ਦੇ ਵਿੱਚ, ਰਸਨਾ ਹਰ ਰਸ ਪੀਜੈ ਅੰਤਰ ਭੀਜੈ, ਸਾਚ ਸ਼ਬਦ ਵਿਚਾਰੀ, ਅੰਤਰ ਖੂੰਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਮਹਾਰਾਜ ਕਹਿੰਦੇ ਇਹ ਉਹ ਅਵਸਥਾ ਹੈ ਜਿੱਥੇ ਰਸਨਾ ਜਿਹੜੀ ਹੈ ਉਹ ਅੰਮ੍ਰਿਤ ਨੂੰ ਪੀਣ ਲੱਗ ਜਾਂਦੀ ਹੈ। ਪਰ ਇਹ ਪ੍ਰਗਟ ਕਿਵੇਂ ਹੁੰਦਾ ਹੈ? ਜਦੋਂ ਆਪਾਂ ਨਾਮ ਸਿਮਰਨ ਅਭਿਆਸ ਕਰਦੇ ਹਾਂ ਨਾ, ਮਨ ਸਹਿਜ ਸੁੰਨ ਵਿੱਚ ਜਾ ਕੇ ਉਸ ਸ਼ਬਦ ਨੂੰ ਫੜ ਲੈਂਦਾ ਜਿਹੜਾ ਬ੍ਰਹਿਮੰਡ ਦੇ ਵਿੱਚ ਸ਼ਬਦ ਚੱਲ ਰਿਹਾ, ਨਾਮ ਚੱਲ ਰਿਹਾ। ਇੱਥੇ ਦੱਸ ਰਹੇ ਆ ਨਾ, ਆਪਾਂ ਇੱਕ ਵਾਰ ਦੁਬਾਰਾ ਵਿਚਾਰ ਕਰਦੇ ਹਾਂ। ਰਸਨਾ ਹਰ ਰਸ ਪੀਜੈ ਅੰਤਰ ਭੀਜੈ, ਸਾਚ ਸ਼ਬਦ ਵਿਚਾਰੀ। ਵੀ ਉਹ ਸੱਚਾ ਸ਼ਬਦ ਜਿਹੜਾ ਚੱਲ ਰਿਹਾ, ਜਿਹੜਾ ਧੁਨ ਦੇ ਰੂਪ ਦੇ ਵਿੱਚ ਹੈ, ਕਹਿੰਦੇ ਜਦੋਂ ਉਹ ਪ੍ਰਗਟ ਹੋ ਜਾਂਦਾ ਨਾ, ਫਿਰ ਆਪਾਂ ਜਿਵੇਂ ਜਿਵੇਂ ਸਿਮਰਨ ਕਰਦੇ ਹਾਂ, ਕਮਾਈ ਦੇ ਨਾਲ ਰਸਨਾ ਤੇ ਨਾ ਰਸ ਆਉਣ ਲੱਗ ਜਾਂਦਾ, ਅੰਮ੍ਰਿਤ ਆਉਣ ਲੱਗ ਜਾਂਦਾ, ਮਿਠਾਸ ਪ੍ਰਗਟ ਹੋ ਜਾਂਦੀ ਹੈ ਮਾਲਕ ਦੇ ਨਾਮ ਦੀ। ਇਸ ਕਰਕੇ ਹੀ ਤਾਂ ਫਿਰ ਜਦੋਂ ਨਾਮ ਪ੍ਰਗਟ ਹੁੰਦਾ, ਆਪਣਾ ਬਾਰ-ਬਾਰ ਸਮਾਧ 'ਚ ਬੈਠਣ ਨੂੰ, ਸਿਮਰਨ ਕਰਨ ਨੂੰ ਦਿਲ ਕਰਦਾ, ਬਾਰ-ਬਾਰ ਅਭਿਆਸ ਕਰਨ ਨੂੰ ਦਿਲ ਕਰਦਾ, ਕਰਨ ਨੂੰ ਤੇ ਕਰਾਉਣ ਨੂੰ ਵੀ ਦਿਲ ਕਰਦਾ। ਫਿਰ ਕਹਿੰਦੇ ਅੰਤਰ ਖੂਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਏ ਪਨਹਾਰੀ। ਇਹ ਇੱਦਾਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਜਿਵੇਂ ਖਾਲੀ ਖਲਾਅ 'ਚ ਤਾਂ ਮਹਾਰਾਜ ਦਾ ਅੰਮ੍ਰਿਤ ਪਿਆ ਹੀ ਹੈ। ਫਿਰ ਕਹਿੰਦੇ ਜਿਵੇਂ ਆਪਾਂ ਖੂਹ ਦੇ ਉੱਤੋਂ ਬਾਲਟੀ ਨਹੀਂ ਭਰਦੇ ਪਾਣੀ ਦੀ, ਹੌਲੀ ਹੌਲੀ ਬਾਲਟੀ ਨੀਚੇ ਉਤਰਦੀ ਹੈ, ਜਿਵੇਂ ਅੰਦਰ ਗਿਆ ਵਾ ਨਾਭੀ ਤੱਕ ਰੁਕਦੀ ਹੈ, ਐਵੇਂ ਖੂਹ ਦੇ ਵਿੱਚ ਬਾਲਟੀ ਭਰਦੇ ਹਾਂ ਆਪਾਂ, ਭਰ ਕੇ ਫਿਰ ਜਦੋਂ ਉੱਥੇ ਥੋੜ੍ਹੀ ਦੇਰ ਰੁਕਦੀ ਹੈ ਬਾਲਟੀ, ਪਾਣੀ ਭਰਿਆ ਜਾਂਦਾ, ਫਿਰ ਆਪਾਂ ਉਹਨੂੰ ਉੱਤੇ ਚੁੱਕ ਲੈਂਦੇ ਹਾਂ। ਇਹ ਜੁਗਤ ਵੀ ਦੱਸੀ ਹੈ, ਅੰਦਰ ਜਦੋਂ ਸਵਾਸ ਅੰਦਰ ਜਾਏ ਵਾ, ਫਿਰ ਇੱਥੇ ਰੁਕੇ ਗੁਰੂ, ਫਿਰ ਉੱਪਰ ਆ ਗਿਆ ਤੇ ਰਸਨਾ ਮਿੱਠੀ ਹੋ ਗਈ। ਐਦਾਂ ਹੀ ਕਹਿੰਦੇ ਨਾਭ ਘਾਟ 'ਤੇ ਵੀ ਅੰਮ੍ਰਿਤ ਰੱਖਿਆ ਹੋਇਆ ਤੇ ਇਹ ਸ਼ਬਦ ਦੇ ਥਰੂ ਕਹਿੰਦੇ ਕੱਢ ਕੇ ਪੀਤਾ ਜਾ ਸਕਦਾ। ਜਿਵੇਂ ਜਿਵੇਂ ਆਪਾਂ ਨਾਮ ਸੁਣਦੇ ਸੁਣਦੇ ਕਮਾਈ ਕਰਾਂਗੇ ਨਾ, ਆਪਾਂ ਨੂੰ ਸ਼ਬਦ ਵੀ ਸੁਣ ਰਿਹਾ ਤੇ ਨਾਲ ਨਾਲ ਆਪਾਂ ਸਹਿਜ ਸਹਿਜ ਸਿਮਰਨ ਵੀ ਕਰਦੇ ਜਾ ਰਹੇ ਹਾਂ। ਇਸੇ ਤਰ੍ਹਾਂ ਮਹਾਰਾਜ ਨੇ ਫਿਰ ਇਹ ਜੁਗਤੀ ਦੱਸੀ ਹੈ, ਅੰਤਰ ਖੂਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਏ ਪਨਹਾਰੀ। ਵੀ ਸ਼ਬਦ ਦੇ ਥਰੂ ਤੁਸੀਂ ਇਹ ਅੰਮ੍ਰਿਤ ਕੱਢ ਕੱਢ ਕੇ ਪੀ ਸਕਦੇ ਹੋ। ਇਹ ਸਾਰਾ ਕਮਾਈ ਦੇ ਉੱਪਰ ਡਿਪੈਂਡ ਕਰਦਾ। ਜਦੋਂ ਨਾਮ ਪ੍ਰਗਟ ਹੋ ਜਾਂਦਾ, ਉਵੇਂ ਫਿਰ ਆਪਾਂ ਸਹਿਜ ਸਹਿਜ ਸਿਮਰਨ ਕਰਕੇ ਹਰ ਕਾ ਬਿਲੋਵ ਨਾ ਬਿਲੋਹ ਮੇਰੇ ਭਾਈ, ਸਹਿਜ ਬਿਲੋਹ ਜੈਸੇ ਤਤ ਨਾ ਜਾਈ। ਫਿਰ ਉਸ ਤਤ ਗਿਆਨ ਨਾਲ ਜਿਹੜਾ ਨਾਮ ਸ਼ਬਦ ਵੀ ਸੁਣਦਾ ਰਹਿੰਦਾ, ਨਾਲ ਨਾਲ ਸਾਨੂੰ ਅੰਮ੍ਰਿਤ ਵੀ ਆਈ ਜਾਂਦਾ।
ਸੋ ਇਹ ਵਿਚਾਰ ਸੀ। ਸੱਚੇ ਪਾਤਸ਼ਾਹ ਨੇ ਜਿੰਨੀ ਕੁ ਵਿਚਾਰ ਕਰਾਈ ਹੈ ਤੇ ਥਾਈਂ ਪਾਉਣ। ਸੋ ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।